ਸੁੰਦਰੀ ਕਾਂਡ-ਪੰਜਵਾਂ। ਉੱਪਰ ਲਿਖੇ ਸਮਾਚਾਰ ਨੂੰ ਕੁਝ ਦਿਨ ਬੀਤ ਗਏ ਹਨ। ਭੀੜੀ ਜੂਹ ਵਿਖੇ ਫੇਰ ਜੰਗਲ ਵਿੱਚ ਮੰਗਲ ਹੋ ਰਿਹਾ ਹੈ। ਬਣਾਂ ਦੇ ਬਿਰਛਾਂ ਹੇਠ ਧਰਮੀ ਬਹਾਦਰਾਂ ਦੀ ਗਹਿਮਾ-ਗਹਿਮ ਹੋ ਰਹੀ ਹੈ। ਕੋਈ ਪਾਠ ਕਰ ਰਿਹਾ ਹੈ, ਕੋਈ ਕੱਪੜੇ ਪਹਿਨਦਾ ਹੈ, ਕੋਈ ਲੰਗਰ ਵਾਸਤੇ ਲੱਕੜਾਂ ਢੂੰਡ ਰਿਹਾ ਹੈ, ਕੋਈ ਫਲਾਂ ਦੀ ਭਾਲ ਵਿੱਚ ਹੈ। ਮਾਨੋ ਇਹ ਸ਼ੇਰ ਆਪਣੇ ਅਨੰਦ ਭਵਨ ਵਿੱਚ ਨਿਸ਼ਚਿੰਤ ਮੌਜਾਂ ਲੁੱਟ ਰਹੇ ਹਨ। ਇਹਨਾਂ ਨੂੰ ਇਹ ਗੱਲ ਚੇਤੇ ਵੀ ਨਹੀਂ ਕਿ ਸਾਡੇ ਮਾਪੇ ਕਿੱਥੇ ਹਨ ਤੇ ਘਰ-ਬਾਰ ਕਿਹੜੇ ਪਾਸੇ ਹਨ। ਇਹਨਾਂ ਦੇ ਰੋਮ-ਰੋਮ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੀਤ ਸਮਾ ਰਹੀ ਹੈ ਅਰ ਧਰਮ ਦੀ ਰਾਖੀ ਕਰਨਾ ਇਹਨਾਂ ਨੇ ਆਪਣੇ ਜਨਮ ਦਾ ਕੰਮ ਸਮਝਿਆ ਹੈ। ਇਸ ਕਰਕੇ ਅਜਿਹੇ ਡਰਾਉਣੇ ਬਣਾਂ ਵਿੱਚ ਨਿਰਭੈ ਸ਼ੇਰਾਂ ਵਾਂਗ ਰੱਜ ਰਹੇ ਹਨ। ਰਾਤ ਦਾ ਵੇਲਾ ਹੈ। ਸਾਰੀ ਸੰਗਤ ਪ੍ਰਸ਼ਾਦ ਛਕ ਕੇ ਸੌਣ ਦੇ ਆਹਰ-ਪਾਹਰ ਵਿੱਚ ਹੈ। ਇੱਕ ਚਾਦਰੇ ਪੁਰ ਸੂਰਬੀਰਾਂ ਦੇ ਸ਼੍ਰੋਮਣੀ ਸ਼੍ਰੋਮਣੀ ਸ਼ਾਮ ਸਿੰਘ ਜੀ ਬੈਠੇ ਹਨ। ਗੱਲਾਂ ਹੋ ਰਹੀਆਂ ਹਨ। ਸ਼ਾਮ ਸਿੰਘ: ਫੇਰ ਬੀਬੀ ਜੀ, ਕੀ ਸੰਕਲਪ ਹੈ? ਸੁਰਸਤੀ: ਜਿਸ ਤਰ੍ਹਾਂ ਆਪ ਦੀ ਆਗਿਆ ਹੋਵੇ। ਸ਼ਾਮ ਸਿੰਘ: ਸਾਡੀ ਆਗਿਆ ਕੀ? ਜਿਵੇਂ ਤੁਹਾਡੀ ਪ੍ਰਸੰਨਤਾ ਹੋਵੇ, ਅਸੀਂ ਉਸੇ ਤਰ੍ਹਾਂ ਕਰ ਦੇਵੀਏ। ਜੀ ਤੁਸੀਂ ਚਾਹੋ ਤਾਂ ਤੁਹਾਡੇ ਸੁਆਮੀ ਨੂੰ ਫੜ ਲਿਆਵੀਏ ਤੇ ਤੁਸੀਂ ਉਸ ਨਾਲ ਵਸੋ। ਜੇ ਤੁਹਾਨੂੰ ਉੱਥੇ ਪਹੁੰਚਾ ਦੇਵੀਏ ਤਾਂ ਪੁਚਾ ਸਕੀਦਾ ਹੈ, ਪਰ ਮੁਗ਼ਲ ਨੇ ਪਿੱਛਾ ਨਹੀਂ ਛੋੜਨਾ। ਇਹ ਤਾਂ ਆਪੇ ਮੁੜ ਉਸ ਦੇ ਵੱਸ ਪੈ ਜਾਣਾ ਹੋਵੇਗਾ। ਜੋ ਗੱਲ ਤੁਸੀਂ ਕਹੋ, ਹੋ ਜਾਸੀ। ਬਲਵੰਤ ਸਿੰਘ ਸਾਡਾ ਭਰਾ ਹੈ। ਸਾਰੇ ਸਿੰਘ ਇਸ ਨੂੰ ਪਿਆਰ ਕਰਦੇ ਹਨ। ਇਹ ਪੂਰਾ ਸਿੰਘ ਹੈ ਤੇ ਵੱਡਾ ਯੋਧਾ ਹੈ। ਤੁਸੀਂ ਇਸ ਦੀ ਭੈਣ ਹੋ। ਸਭ ਖਾਲਸਾ ਆਪ ਨੂੰ ਭੈਣਵਤ ਸਮਝਦਾ ਹੈ। ਸੁਰਸਤੀ: ਮਹਾਰਾਜ, ਭਰਾਤਾ ਜੀ, ਗ੍ਰਹਿਸਤ ਮਾਰਗ ਤੋਂ ਮੇਰਾ ਚਿੱਤ ਉਪਰਾਮ ਹੈ ਅਰ ਭਰਤਾ ਜੀ ਮੈਨੂੰ ਆਪ ਤਿਆਗ ਤਿਆਗ ਗਏ ਹਨ। ਮੇਰੀ ਰੱਖਿਆ ਕਰਨੀ ਉਹਨਾਂ ਦਾ ਧਰਮ ਸੀ, ਜਿਸ ਵੱਲੋਂ ਉਹ ਕੰਨੀਂ ਕਤਰਾ ਗਏ ਹਨ। ਮੈਂ ਹੁਣ ਮੁੜ ਉਸ ਧੰਦੇ ਵਿੱਚ ਪੈਣਾ ਨਹੀਂ ਚਾਹੁੰਦੀ, ਜਿਸ ਤੋਂ ਮੈਨੂੰ ਗੁਰੂ ਜੀ ਨੇ ਰੱਖ ਲਿਆ ਹੈ। ਮੇਰੀ ਵਾਸ਼ਨਾ ਇਹ ਹੈ ਕਿ ਮੇਰੀ ਉਮਰਾਂ ਖਾਲਸੇ ਜੀ ਦੀ ਸੇਵਾ ਵਿੱਚ ਸਫਲੀ ਹੋਵੇ। ਜੇਕਰ ਆਪ ਆਗਿਆ ਬਖ਼ਸ਼ੋ ਤਾਂ ਮੈਂ ਆਪਣੇ ਭਰਾਵਾਂ ਵਿੱਚ ਰਹਾਂ। ਜਦ ਸੁੱਖ ਦੇ ਦਿਨ ਹੋਣ ਤਾਂ ਲੰਗਰ ਆਦਿਕ ਦੀ ਸੇਵਾ ਕਰਾਂ। ਜਦ ਯੁੱਧ ਚੜ੍ਹੋ ਤਦ ਵੀ ਮੈਂ ਨਾਲ ਰਹਾਂ ਅਰ ਘਾਇਲ ਭਰਾਵਾਂ ਦੀ ਮੱਲ੍ਹਮ-ਪੱਟੀ ਕੀਤਾ ਕਰਾਂ। ਮੈਥੋਂ ਇਹ ਨਹੀਂ ਡਿੱਠਾ ਜਾਂਦਾ ਕਿ ਮੇਰਾ ਵੀਰ ਧਰਮ ਪਿੱਛੇ ਜਾਨ ਤਲੀ ਪਰ ਧਰੀ ਫਿਰੇ ਤੇ ਮੈਂ ਆਪਣਾ ਜੀਵਨ ਧਰਮ ਅਰਪਨ ਨਾ ਕਰਾਂ। ਇਹ ਦਾਨ ਕਰੋ ਕਿ ਤੁਸੀਂ ਤੁਸਾਂ ਜੀ ਦੀ ਕਿਰਪਾ ਨਾਲ ਬਾਣੀ ਪੜ੍ਹਾਂ, ਨਾਮ ਜਪਾਂ ਤੇ ਸੇਵਾ ਕਰਾਂ।
ਜੇ ਮੇਰਾ ਜੀਵਨ ਧਰਮ 'ਤੇ ਅਰਪਨ ਹੋਵੇ ਤਦ ਮੇਰੇ ਵਰਗੀ ਭਾਗਾਂ ਵਾਲੀ ਕੌਣ ਐ? ਸ਼ਾਮ ਸਿੰਘ ਵਰਗੇ ਸ਼ੇਰ ਦੀਆਂ ਅੱਖਾਂ ਵਿੱਚ ਜਲ ਭਰ ਆਇਆ ਅਰ ਸਿਰ ਤੋਂ ਪੈਰਾਂ ਤੀਕ ਥਰ੍ਹਾ ਗਿਆ, ਪਰ ਫੇਰ ਸੋਚ ਕੇ ਬੋਲਿਆ, "ਸਾਡਾ ਜੀਵਨ ਬੜਾ ਖੁਰਦਰਾ ਹੈ, ਮੁਸੀਬਤਾਂ ਦਾ ਸਾਹਮਣਾ ਰਹਿੰਦਾ ਹੈ। ਖ਼ਾਸ ਕਰ ਅੱਜ-ਕੱਲ੍ਹ ਤਾਂ ਤੁਸੀਂ ਆਪਣੇ ਇਲਾਕੇ ਵੀ ਨਹੀਂ ਜਾ ਸਕਦੇ। ਤੁਸੀਂ ਦਲਾਂ ਦੇ ਦੁੱਖਾਂ ਵਿੱਚ ਕੀਕੂੰ ਨਿਵਸੋਂ?" ਸੁਰਸਤੀ: ਨਿਭਾਉਣ ਵਾਲਾ ਸਤਿਗੁਰ ਹੈ। ਮੈਂ ਸਾਰੇ ਦੁੱਖ ਝੱਲਾਂਗੀ ਅਰ ਜਨਮ ਸੇਵਾ ਵਿੱਚ ਸਫਲ ਕਰਾਂਗੀ। ਸਰਦਾਰ ਫੇਰ ਕੁਝ ਸੋਚ ਕੇ ਬੋਲਿਆ, "ਤੂੰ ਇਸਤਰੀ ਨਹੀਂ, ਦੇਵੀ ਹੈਂ। ਧੰਨ ਤੇਰਾ ਜਨਮ ਹੈ, ਜਿਸ ਨੂੰ ਧਰਮ ਨਾਲ ਏਡਾ ਪਿਆਰ ਹੈ। ਬੀਬੀ ਭੈਣ, ਤੇਰੀ ਪੌਣੀ ਕਰਤਾਰ ਪੂਰੀ ਕਰੇ। ਮੇਰੇ ਵੱਲੋਂ ਤੈਨੂੰ ਖੁੱਲ੍ਹੀ ਛੁੱਟੀ ਹੈ। ਤੂੰ ਜਿੱਕਰ ਚਾਹੇਂ ਪੰਥ ਦੀ ਸੇਵਾ ਕਰ ਆਪਣਾ ਜਨਮ ਸਫਲਾ ਕਰ ਲੈ। ਮਰਦ ਬਣ ਜਾਏਂ ਤਾਂ ਨਿਭ ਸਕੇਂਗੀ।" ਬਲਵੰਤ ਸਿੰਘ: ਭੈਣ, ਸ਼ਾਬਾਸ਼ ਤੇਰੇ ਪੁਰ ਗੁਰ ਦੀਆਂ ਖੁਸ਼ੀਆਂ। ਸੱਚਮੁੱਚ ਤੂੰ ਗੁਰੂ ਜੀ ਦੀ ਪੁੱਤਰੀ ਹੈਂ। ਤੇਰਾ ਹੌਸਲਾ ਸ਼ੇਰਾਂ ਵਰਗਾ ਹੈ। ਕਰਤਾਰ ਤੇਰੀ ਸਹਾਇਤਾ ਕਰੇ। ਮਾਈ ਭਾਗੋ ਦਾ ਹੱਥ ਤੇਰੇ ਸਿਰ 'ਤੇ ਹੋਵੇ। ਸੁਰਸਤੀ: ਵੀਰ ਜੀ, ਇਹ ਦੇਹੀ ਬਿਨਸਣਹਾਰ ਹੈ, ਅੰਤ ਬਿਨਸਣੀ ਹੈ। ਫੇਰ ਜੇ ਪੰਥ ਦੀ ਸੇਵਾ ਵਿੱਚ ਬਿਨਸੇ ਤਦ ਇਸ ਤੋਂ ਵਧ ਕੇ ਕੀ ਲਾਹਾ ਹੈ? ਕਿਵੇਂ ਸਾਡੇ ਸਤਿਗੁਰ ਜੀ ਦੇ ਸਾਹਿਬਜ਼ਾਦਿਆਂ ਨੇ ਜਾਨਾਂ ਵਾਰੀਆਂ ਤੇ ਕਿਵੇਂ ਹੱਸ ਕੇ ਭਾਈ ਮਨੀ ਸਿੰਘ ਜੀ ਨੇ ਬੰਦ-ਬੰਦ ਕਟਾਏ। ਜਦ ਵੀਰ ਜੀ, ਇਹੋ ਜਿਹੇ ਮਹਾਤਮਾ ਕੁਰਬਾਨ ਹੋ ਰਹੇ ਹਨ ਤਾਂ ਅਸੀਂ ਆਪਣੀ ਜਾਨ ਨੂੰ ਕਿਸ ਦਿਨ ਲਈ ਸਾਂਭ-ਸਾਂਭ ਕੇ ਰੱਖੀਏ? ਮਾਂ-ਪਿਓ ਸਾਕਾਂ ਅੰਗਾਂ ਨੂੰ ਪਰਤੱਖ ਦੇਖ ਆਈ ਹਾਂ ਕਿ ਉਹਨਾਂ ਦੇ ਮੋਹ ਕੂੜੇ ਹਨ। ਤੁਸੀਂ ਜੋ ਬਲਦੀ ਚਿਖਾ ਤੋਂ ਮੈਨੂੰ ਬਚਾ ਆਂਦਾ ਤੇ ਆਪਣੀ ਜਾਨ ਕਸ਼ਟਾਂ ਵਿੱਚ ਪਾਈ ਤਾਂ ਤੁਸਾਂ ਸਾਧਾਰਨ ਭਰਾਵਾਂ ਵਾਂਗੂੰ ਨਹੀਂ ਕੀਤਾ। ਤੁਹਾਡੇ ਹਿਰਦੇ ਵਿੱਚ ਧਰਮ ਸੀ, ਤੁਹਾਡੇ ਮਨ ਵਿੱਚ ਗੁਰਾਂ ਦੀ ਪ੍ਰੀਤੀ ਸੀ। ਤੁਹਾਡੇ ਅੰਦਰ ਅਣਖ ਸੀ। ਇਸ ਕਰਕੇ ਤੁਸਾਂ ਮੇਰੇ 'ਤੇ ਐਡੀ ਦਇਆ ਕੀਤੀ। ਹੁਣ ਜਦ ਮੈਂ ਸੋਚਦੀ ਹਾਂ ਕਿ ਧਰਮ ਅਜਿਹੀ ਪਵਿੱਤਰ ਵਸਤੂ ਹੈ ਕਿ ਇਸ ਨਾਲ ਜੋ ਕੰਮ ਹੁੰਦਾ ਹੈ ਸੋ ਦ੍ਰਿੜ ਤੇ ਸੱਚਾ ਅਰ ਅਟੱਲ ਹੁੰਦਾ ਹੈ, ਤਾਂ ਮੈਂ ਇਸ ਤੋਂ ਕਿਉਂ ਮੂੰਹ ਮੋੜਾਂ? ਤੁਹਾਡੇ ਮਨ ਵਿੱਚ ਇਹ ਸੰਸਾ ਹੋਊ ਕਿ ਤੀਵੀਂ ਜਿੱਕਰ ਸਰੀਰ ਕਰਕੇ ਨਿਰਬਲ ਹੁੰਦੀ ਹੈ, ਉੱਕਰ ਹੀ ਮਨ ਕਰਕੇ ਵੀ ਨਿਰਬਲ ਹੈ। ਪਰ ਇਸ ਸੰਸੇ ਨੂੰ ਵੀ ਨਿਵਰਤ ਕਰੋ। ਇਸਤਰੀ ਦਾ ਮਨ ਮੋਮ ਵਰਗਾ ਨਰਮ ਤੇ ਪੱਥਰ ਵਰਗਾ ਕਰੜਾ ਹੁੰਦਾ ਹੈ ਅਤੇ ਧਰਮ ਦੀ ਪਾਣ ਜਦ ਇਸਤਰੀ ਦੇ ਮਨ ਪੂਰ ਚੜ੍ਹਦੀ ਹੈ ਤਦ ਉਹ ਐਸੀ ਦ੍ਰਿੜ ਹੁੰਦੀ ਹੈ ਕਿ ਉਸ ਨੂੰ ਕੋਈ ਹਿਲਾ ਨਹੀਂ ਸਕਦਾ। ਮੈਂ ਇਹ ਗੱਲ ਸ਼ੇਖੀ ਮਾਰ ਕੇ ਨਹੀਂ ਆਖਦੀ, ਪਰ ਨਿਰਾ ਸਤਿਗੁਰਾਂ ਦੀ ਕਿਰਪਾ ਪਰ ਭਰੋਸਾ ਰੱਖ ਕੇ ਆਖਦੀ ਹਾਂ। ਇਹ ਸੁਣ ਕੇ ਸ਼ਾਮ ਸਿੰਘ ਤੇ ਬਲਵੰਤ ਸਿੰਘ ਨੇ ਬੀਬੀ ਨੂੰ ਸ਼ਾਬਾਸ਼ ਦਿੱਤੀ। ਹੁਣ ਅਵੇਰ।
ਹੋ ਗਈ ਸੀ। ਸਾਰੇ ਪਾਠ ਕਰਕੇ ਸੌਂ ਗਏ। ਸਵੇਰੇ ਪ੍ਰਾਤঃ ਕਾਲ ਸਿੰਘ ਉੱਠਦੇ ਹੁੰਦੇ ਸਨ ਤੇ ਰੁੱਤ ਵੀ ਬਸੰਤ ਦੀ ਸੀ। ਉਸ ਜੰਗਲ ਦੇ ਵਿੱਚ ਈਸ਼ਵਰ ਦੇ ਨਾਮ ਦੀ ਮਹਿਮਾ ਨੇ ਉਸ ਰਸਬੰਧਾਂ ਦੀ ਬੈਕੁੰਠ ਭਾਸ਼ਣ ਲੱਗਾ। ਸਵੇਰ ਹੁੰਦੇ ਹੀ ਮਹਾਰਾਜ ਦਾ ਪ੍ਰਕਾਸ਼ ਹੋਇਆ ਅਰ ਸੰਗਤ ਆ ਜੁੜੀ। ਪਹਿਲੇ ਸ਼ਾਮ ਸਿੰਘ ਨੇ ਸੰਗਤ ਨੂੰ ਦੱਸਿਆ ਕਿ ਬੀਬੀ ਸੁਰਸੱਤੀ ਦਾ ਸੰਕਲਪ ਆਪਣਾ ਜਨਮ ਧਰਮ ਅਰਥ ਬਤੀਤ ਕਰਨ ਦਾ ਹੈ ਅਰ ਘਰ-ਬਾਰ, ਸੁਲਹ ਜੰਗ ਅਰ ਥਾਂ ਭਰਾਵਾਂ ਦੀ ਸੇਵਾ ਕਰਨੀ ਚਾਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸੰਗਤਾਂ ਵਿੱਚ ਸਾਂਝੀ ਕਰਦੇ ਹਾਂ ਅਰ ਆਪਣੀ ਧਰਮ ਭੈਣ ਬਣਾਉਂਦੇ ਹਾਂ। ਸਰਬੱਤ ਖਾਲਸਾ ਇਹਨਾਂ ਨੂੰ ਆਪਣੇ ਮਾਤਾ ਸਾਹਿਬ ਦੇਵਾਂ ਜੀ ਅਤੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਪੁੱਤਰੀ ਜਾਣੇ ਅਰ ਇਹਨਾਂ ਨਾਲ ਭੈਣਾਂ ਵਾਲਾ ਵਰਤਾਓ ਕਰੇ। ਫਿਰ ਅੰਮ੍ਰਿਤ ਛਕਾਇਆ ਗਿਆ ਅਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਨਾਮ ਸੁੰਦਰ ਕੌਰ ਰੱਖਿਆ, ਜੋ ਸੁੰਦਰੀ ਹੋ ਕੇ ਪ੍ਰਸਿੱਧ ਹੋਇਆ। ਖਾਲਸਾ ਜੀ ਦੀਆਂ ਖੁਸ਼ੀਆਂ ਦੀ ਹੱਦ ਕਿੱਥੇ ਸੀ। ਅੱਜ ਉਹ ਦਿਨ ਹੈ ਕਿ ਆਪਣੀ ਇੱਕ ਭੈਣ ਨੂੰ ਸ਼ੇਰ ਦੀਆਂ ਨੌਂਦਰਾਂ ਵਿੱਚੋਂ ਕੱਢ ਕੇ ਲੈ ਆਏ ਹਨ ਤੇ ਉਹ ਅੱਜ ਧਰਮ ਦੀ ਜਗਦੇਵੀ ਤੇ ਆਪਣਾ ਬਲੀਦਾਨ ਦੇਣ ਲੱਗੀ ਹੈ, ਜੋ ਹੁਣ ਦਲ ਵਿੱਚ ਰਹਿ ਕੇ ਸਾਰੀ ਆਯੂ ਸੇਵਾ ਕਰੇਗੀ ਤੇ ਵੀਰਾਂ ਦੇ ਦੁੱਖ ਵੰਡਾਏਗੀ। ਸਾਰੀ ਫੌਜ ਵਿੱਚ ਕਿਹੜਾ ਪੁਰਖ ਸੀ ਜਿਸਦੇ ਸਿਰੋਂ ਇਸਤਰੀ ਦਾ ਕੋਮਲ ਪ੍ਰੇਮਮਈ ਤੇ ਦਇਆਵਾਨ ਛਾਇਆ ਨਹੀਂ ਉੱਡ ਚੁੱਕਾ ਸੀ? ਕਿਹੜਾ ਸੀ ਜੋ ਮਾਤਾ, ਭੈਣ ਜਾਂ ਵਹੁਟੀ ਦੇ ਪਵਿੱਤਰ ਸੰਬੰਧ ਤੋਂ ਧਰਮ ਦੀ ਖਾਤਰ ਇੱਕ ਤਰ੍ਹਾਂ ਵਿਛੜ ਨਹੀਂ ਚੁੱਕਾ ਸੀ ਅਰ ਮੁੱਦਤਾਂ ਤੋਂ ਫੌਜੀ ਜੀਵਨ ਵਿੱਚ ਫੌਜੀ ਜੀਵਨ ਬਤੀਤ ਨਹੀਂ ਕਰ ਰਿਹਾ ਸੀ? ਆ ਪਿਆਰੇ ਪਾਠਕ, ਉਸ ਪੰਥ ਹਿੱਤ ਕੁਰਬਾਨ ਹੋਣ ਵਾਲੇ ਜਥੇ ਵਿੱਚ ਇਸ ਧਰਮੀ ਕੰਨਿਆ ਦੀ ਕੁਰਬਾਨੀ ਨੇ ਉਹ ਪਵਿੱਤਰ ਅਸਰ ਪੈਦਾ ਕੀਤਾ ਕਿ ਸਭ ਨੇ ਉਸ ਨੂੰ ਮਾਤਾ ਜਾਂ ਭੈਣ ਸਮਝ ਕੇ ਇਸ ਅਨੰਦ ਨਾਲ ਗੁਰੂ ਸਾਹਿਬ ਜੀ ਦੇ ਧੰਨਵਾਦ ਕੀਤੇ ਕਿ ਜਿਨ੍ਹਾਂ ਦੀ ਸਮਝ ਉਸ ਵੇਲੇ ਠੀਕ ਆਉਂਦੀ ਹੈ ਜਿਸ ਵੇਲੇ ਦੁੱਖਾਂ ਤੋਂ ਛੁਟਕਾਰਾ ਪਾ ਕੇ ਮਨ ਸੁਤੇ ਹੀ ਕਰਤਾਰ ਵੱਲ ਖਿੱਚਿਆ ਜਾਂਦਾ ਹੈ। ਇਹ ਸਿੱਖ ਧਰਮ ਦੇ ਸੱਜਣੋ ਹੇ ਸਿੱਖ ਧਰਮ ਦੇ ਸੱਜਣੋ, ਇਸ ਪਵਿੱਤਰ ਸਮੇਂ ਨੂੰ ਯਾਦ ਕਰਕੇ ਇੱਕ ਤਾਂ ਬੈਰੀ ਦੋ ਪਵਿੱਤਰ ਹੰਝੂ ਡੇਗ ਦਿਓ। ਉਹ ਕਿਹਾ ਪਵਿੱਤਰ ਉਹ ਕਿਹਾ ਪਵਿੱਤਰ ਸਮਾਂ ਸੀ, ਉਹ ਕਿਹੜਾ ਸਤਯੁਗ ਸੀ ਕਿ ਆਪਣੇ ਵਿੱਚ ਇੱਕ ਮੁਟਿਆਰ ਕਾਕੀ ਨੂੰ ਵੇਖ ਕੇ ਸਾਰੀ ਫੌਜ ਨੇ ਹਾਂ ਹਾਂ ਪਵਿੱਤਰਤਾ ਦੀ ਦੇਵੀ ਤੇ ਸਕੀ ਭੈਣ ਵਾਲੀ ਭਾਵਨਾ ਨਾਲ ਵੇਖਿਆ। ਸਭ ਨੇ ਭੈਣ, ਸਕੀ ਭੈਣ ਜਾਣ ਕੇ ਸੀਸ ਨਿਵਾਇਆ ਤੇ ਖੁਸ਼ੀ ਮਨਾਈ। ਇਹ ਪਵਿੱਤਰਤਾ ਸੀ ਜੋ ਸਤਿਗੁਰਾਂ ਨੇ ਸਿਖਾਈ ਸੀ। ਕੌਮ ਤਦੋਂ ਗੁਰੂ ਪ੍ਰੇਮ ਨਾਲ ਆਪਾ ਵਾਰ ਕੁਰਬਾਨੀਆਂ ਕਰਦੀ ਸੀ, ਗੁਰੂ ਪ੍ਰੇਮ ਨਾਲ ਪਰੋਤੀ ਪਈ ਸੀ ਤੇ ਨਾਮ ਬਾਣੀ ਦੇ ਆਸਰੇ ਜਿਉਂਦੀ ਸੀ। ਜਦ ਦੀਵਾਨ ਸਮਾਪਤ ਹੋਇਆ ਤਾਂ ਲੰਗਰ ਦੀ ਸੇਵਾ ਵਿੱਚ ਸੁੰਦਰੀ ਜੀ ਨੇ ਟਹਿਲਾ ਕੀਤਾ ਅਰ ਸਭ ਨੇ ਅਨੰਦ ਨਾਲ ਪ੍ਰਸ਼ਾਦਾ ਛਕਿਆ। ਇਸ ਪ੍ਰਕਾਰ ਉਸ ਧਰਮੀ ਬੀਬੀ ਨੂੰ ਖਾਲਸੇ ਜੀ ਦੀ ਸੇਵਾ ਕਰਦਿਆਂ ਕੁਝ ਸਮਾਂ ਬੀਤਿਆ।
ਧੰਨਵਾਦ।